ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਤਾਂ ਸਭ ਠੀਕ ਠਾਕ ਹਾਂ। ਤੇ ਠੀਕ ਠਾਕ ਵੀ ਕਾਹਦੇ ਹਾਂ, ਤੁਹਾਨੂੰ ਦੱਸਿਆ ਹੀ ਸੀ ਵੀ ਮੇਰਾ ਭਣੋਈਆ ਮੁੱਕਿਆ ਪਰਸੋਂ, ਤੇ ਆਏ ਹਾਂ ਫੁੱਲਾਂ ਤੋਂ ਤੇ ਬਹਿ ਕੇ ਗੱਲਾਂ ਬਾਤਾਂ ਮਾਰ ਰਹੇ ਹੁਣ ਭੈਣਾਂ ਨਾਲ। ਇੱਧਰ ਭਰਜਾਈ ਬੈਠੀ ਹੈ, ਇੱਧਰ ਨੂੰਹ ਬੈਠੀ ਹੈ, ਤੇ ਜਿਹੜੇ ਕੰਮ ਧੰਦੇ ਨੇ ਉਹ ਆਪਣੇ ਹੀ ਚੱਲੀ ਜਾਣਗੇ ਪੁੱਤ। ਤੇ ਸਮੇਂ ਦਾ ਟਾਈਮ ਹੈ ਜਿਹੜਾ ਇੱਕ ਡੂਢ ਵੱਜਣ ਵਾਲਾ, ਤੇ ਮਹਾਰਾਜ ਤੰਦਰੁਸਤੀ ਰੱਖੇ ਆਪਾਂ ਨੂੰ ਸਾਰਿਆਂ ਨੂੰ। ਤੇ ਕਾਹਦੀ ਦਾਲ ਸਬਜ਼ੀ ਕਰਾਂਗੇ ਉਹਨੇ ਅੱਜ?
ਹਾਲੇ ਤਾਂ ਕੁਝ ਨਹੀਂ ਬਣਾਇਆ ਹੈਗਾ।
ਦਾਲਾਂ ਸਬਜ਼ੀਆਂ ਦੀ ਉਦੋਂ ਸੋਚ ਲੱਗ ਜਾਂਦੀ ਆ ਬੁੜੀਆਂ ਨੂੰ ਹਨਾ।
ਸਬਜ਼ੀਆਂ ਕਾਹਦੀਆਂ?
ਜੀ ਲਿਆ ਪਿਆ ਸਾਰੀਆਂ ਸਬਜ਼ੀਆਂ ਤੋਂ।
ਹੋਰ ਸਾਗ ਵੀ ਨੀ ਭੈਣੇ ਬਾਹਲਾ ਖਾਧਾ ਜਾਂਦਾ।
ਨਾ, ਸਾਗ ਤੇਜ਼ਾਬ ਵਾਲਾ ਬਣ ਜਾਂਦਾ।
ਜੇ ਆਪਾਂ ਕਹੀਏ ਵੀ ਸਾਗ ਵੀ ਹਨਾ ਆਪਾਂ ਖਾ ਲਈਏ, ਉਹ ਵੀ ਨੀ ਬਾਹਲਾ ਖਾਧਾ ਜਾਂਦਾ।
ਹਾਂ ਨਾ,
ਤੇਜ਼ਾਬ ਬਣ ਜਾਂਦਾ
ਤੇਜ਼ਾਬ ਬਣ ਜਾਂਦਾ, ਹਾਂ।
ਤੇਜ਼ਾਬ ਬਣਦਾ ਗਾ।
ਤੇ ਕਾਲਜੇ ਮੱਚਣ ਲੱਗ ਜਾਂਦਾ, ਤੇਜ਼ਾਬ ਬਣ ਜਾਂਦਾ।
ਹਾਂ।
ਤੇ ਹੁਣ ਅਸੀਂ ਦੋ ਡੰਗ ਖਾ ਲਿਆ ਸਾਗ, ਆਥਣ ਵੀ ਸਾਗ ਹੀ ਚੱਲੂ। ਫਿਰ ਗੋਭੀ ਲਈ ਪਈ ਆਉਂ ਤਾਂ ਤੜਕੇ ਜਵਾਕ ਸਕੂਲ ਜਾਣਗੇ।
ਨਹੀਂ ਮੰਮੀ, ਅੱਜ ਕੋਈ ਹੋਰ ਸਬਜ਼ੀ ਬਣਾਇਓ।
ਅੱਜ ਹੋਰ ਬਣਾਇਆ, ਗੋਭੀ ਤੋਂ ਵੀ ਜੀ ਲੈ ਗਿਆ।
ਅੱਜ ਕੋਈ ਹੋਰ ਕੀ ਤੈਂ ਕੀ ਖਾਣਾ ਪੁੱਤ?
ਮੈਂ ਤਾਂ ਮੰਮੀ ਮੂੰਗੀ ਖਾਣੀ ਹਲਕੇ ਜਿਹੇ।
ਮੂੰਗੀ।
ਮੂੰਗੀ ਖਾਂਦੀ ਆ।
ਜਵਾਕ ਮੂੰਗੀ ਬਾਹਲੀ ਖਾਂਦੇ ਨੇ ਹਨਾ।
ਮੂੰਗੀ ਵਾਲੀ ਖਾਂਦੇ ਨੇ, ਜਾਂ ਮੂੰਗੀ ਮਾਸਰੀ ਜਾਂ ਮੂੰਗੀ।
ਹੂੰ। ਹਾਂ।
ਗੋਭੀ ਧਰਨੀ ਨਹੀਂ ਕਹਿੰਦੀ।
ਗੋਭੀ ਨੀ ਧਰਨੀ।
ਕੱਲ ਨੂੰ ਬਣਾ ਲਾਂਗੇ।
ਨਾ ਮੰਮੀ।
ਗੋਭੀ ਨੂੰ ਤਾਂ ਕੁਛ ਹੁੰਦਾ ਨਹੀਂ, ਜਿਉਂ ਸਵਾਦ ਹੋਊਗੀ ਜਿਉਂ ਵਧੀਆ ਬਣੂ। ਕੱਲ ਬਣਾ ਐਡੇ ਐਡੇ ਫੁੱਲ ਉੱਥੇ
ਹੂੰ।
ਆਪਣੇ ਤਾਂ ਉਰੇ ਬਾਹਲੀ ਮਹਿੰਗੀ ਦਿੰਦੇ ਨੇ ਗੋਭੀ, ਬਾਹਲੀ ਸੋਹਣੀ ਗੁੰਦਮੀ ਤੇ ਨਾ ਤੀਹ ਰੁਪਏ ਕਿੱਲੋ।
ਵੀਹ ਰੁਪਈਏ ਹੀ ਆ, ਹੁਣ ਤਾਂ ਵੀਹ ਰੁਪਈਏ ਦੇਈ ਜਾਂਦੇ ਨੇ ਗੋਭੀ।
ਬੁਆ ਦੇ ਲਾ ਹਨਾ, ਦੀਵਾਲੀ ਵੇਲੇ ਇੱਕ ਸੌ ਵੀਹ ਰੁਪਈਏ,
ਤੀਹ।
ਇੱਕ ਸੌ ਵੀਹ ਰੁਪਈਏ ਸਿੱਧੀ।
ਹਾਂ,
ਸੱਠ ਰੁਪਈਏ, ਇੱਕ ਸੌ ਸੱਠ ਰੁਪਈਏ ਦੇਣ।
ਲੁੱਟ ਬਣ ਜਾਂਦੀ ਹੈ ਸਬਜ਼ੀ ਵਾਲਿਆਂ ਨੂੰ ਵੀ।
ਮੈਂ ਵੀ ਭਾਈ ਆਹ ਫੁੱਲ ਚੜਾ ਦੇ, ਉਹ ਤਾਂ ਉਹਨੇ ਪੌਣਾ ਦੋ ਕਿੱਲੋ ਦਾ ਕਰਤਾ, ਉਹ ਪਿਆ ਟੋਕਰੇ ਚ ਐਡਾ ਫੁੱਲ।
ਦੋ ਵਾਰੀ।
ਨਹੀਂ, ਫਿਰ ਤੂੰ ਦੋਨੋਂ ਉਤਰੀ ਸੀਗੀ ਕਿ ਬਰਨਾਲੇ ਤੋਂ ਲੈਤਾ ਹੈ?
ਧਨੌਲੇ, ਮੈਂ ਧਨੌਲੇ ਤੋਂ ਵੀ ਦਵਾਈ ਲੈਣੀ, ਧਨੌਲੇ ਤੋਂ ਮੈਂ ਦਵਾਈ ਲੈਣੀ ਸੀ। ਫਿਰ ਮੈਨੂੰ ਉੱਥੇ ਜਦੋਂ ਮੈਂ ਆ ਖੜ ਆ ਕੇ ਖੜੀ ਸਮਝੋ ਉੱਥੇ ਪੁਲ ਤੇ ਆਪਣੇ ਤੇ ਕਚਹਿਰੀ ਪੁਲ ਤੇ ਆਟੋ ਤੇ ਆ ਗਈ, ਤੇ ਉੱਥੇ ਤੁਰਿਆ ਤਾਰਿਆ ਨਹੀਂ ਜਾਂਦਾ, ਖਾਸੀ ਬਾਟ ਹੈ। ਤੇ ਮਗਰੀ ਚੰਡੀਗੜ੍ਹ ਵਾਲੀ ਆ ਗਈ ਤੇ ਮੈਂ ਉੱਥੇ ਚੜ੍ਹ ਗਈ ਧਨੌਲੇ ਤੱਕ। ਮੇਰਾ ਦਿਮਾਗ ਕੰਮ ਕਰ ਗਿਆ ਵੀ ਧਨੌਲੇ ਤੱਕ ਤਾਂ ਜਾਵਾਂ ਤੇ ਉੱਥੋਂ ਦਵਾਈ ਲੈ।
ਹਾਂ।
ਜਦੋਂ ਨੂੰ ਬੱਸ ਆਈ ਉਦੋਂ ਨੂੰ ਮੈਂ ਫੇਰ ਚੜ੍ਹ ਗਈ, ਦਿਮਾਗ ਦਾ ਆਈਡੀਆ ਲਾ ਲਿਆ ਹੈਂ।
ਹਾਂ।
ਨਾਲੇ ਉਹ ਫਰੀ ਵਾਲੀ ਸੀ ਮੇਰੇ ਨਾਲ ਦੋ, ਇੱਕ ਮੱਤੀ ਦੀ ਤੇ ਉਹ ਕਹਿੰਦੀ ਆ ਜਾ ਭੈਣੇ ਇੱਥੇ ਖੜੀ ਕੀ ਕਰਦੀ ਆ, ਉਹ ਵੀ ਧਨੌਲੇ ਉਤਰ ਗਈ।
ਗੋਭੀ ਅਸੀਂ ਲਿਆਂਦੇ ਤੇ ਕਿੱਦੇ ਕਿੱਧਰ ਸੀ, ਇੱਕ ਸੌ ਰੁਪਏ ਦਾ ਡੈਡੀ, ਪਰ ਹੈਗੀ ਸੀ ਖਰੋਟਾ ਵਰਗੀ। ਇੰਨੀ ਵੀ ਚੀਜ਼ ਵਿੱਚੋਂ ਇੰਨਾ ਵੀ ਜੀ ਨੀ ਨਿਕਲਿਆ ਗੋਭੀ ਚੋਂ
ਅੱਛਾ।
ਹਾਂ
ਵੀ। ਫੇਰ ਮੈਂ ਕਿਹਾ ਦੇਖ ਕੇ ਵੀ ਚੱਲ ਚੈਨ ਜੀ ਆ ਗਈ ਵੀ ਗੋਭੀ ਖਾ ਲਾਂਗੇ।
ਹੂੰ।
ਹਾਂ ਹਾਂ
ਹਾਂ, ਸੁੰਡ ਜੇ ਨਿਕਲਿਆ ਨਾ ਜਮੇ ਨੀ
ਜੇ ਹਨਾ ਵਿੱਚੋਂ ਹੋਣ ਬਰੀਕ ਬਰੀਕ ਸੁੰਡ ਜੇ,
ਹਾਂ,
ਚਾਹ।
ਫੇਰ ਤਾਂ ਜਿਹੜਾ ਕੋਈ ਚੀਜ਼ ਉਹ ਤਾਂ ਖਾ ਹੀ ਨਹੀਂ ਸਕਦਾ।
ਫੇਰ ਅੱਖੀ
ਨਾ।
ਮੈਂ ਤਾਂ ਜਮੀ ਨੀ ਖਾ ਸਕਦੀ,
ਦੇਖ ਕੇ ਚੀਜ਼ ਨਹੀਂ ਖਾਧੀ
ਅਲਕਤ
ਮੈਨੂੰ ਤਾਂ
ਜਾਂਦੀ ਹੈਗੀ।
ਆਉਂਦੀ ਆ।
ਅਲਕਤ ਆਉਂਦੀ ਹੈ ਬਹੁਤ ਜ਼ਿਆਦਾ।
ਨਹੀਂ ਹੁਣ ਸੋਹਣੀ ਆ ਗੋਭੀ ਆਉਂਦੀ ਆ ਚਿੱਟੀ ਚਿੱਟੀ।
ਹਾਂ, ਹੁਣ ਗੋਭੀ ਸੋਹਣੀ ਆਉਂਦੀ ਹਾਂ।
ਪਹਿਲਾਂ ਤਾਂ ਸਟੋਰਾਂ ਵਾਲੀ ਸੀ।
ਮੈਂ ਤਾਂ ਇਹਦੇ ਡੈਡੀ ਨੂੰ ਐ ਕਿਹਾ ਸੀ, ਮੈਂ ਕਿਹਾ ਦੋ ਕਿਆਰੀਆਂ ਸਾਗ ਦੀਆਂ ਬਜਾ ਲੈ ਇੱਥੋਂ ਭਈ ਇਹ ਤੋਂ ਵੀ ਪਾਲਕ ਦੀਆਂ, ਮੈਂ ਕਿਹਾ ਵੀ ਰੇਹ ਨਾ ਪਾਈ ਜਮਾਂ ਵੀ।
ਹਾਂ,
ਮੈਂ ਕਿਹਾ ਰੂੜੀ ਦਾ ਰੇਹ ਹੀ ਪਾ ਲਈ ਚਾਹੇ, ਮੈਂ ਕਹਿੰਦੇ ਪੱਤੇ ਪੱਤੀ ਹੋ ਜਾਣ।
ਨਾ ਹੋਣਗੇ ਰੂੜੀ ਦੇ ਰੇ ਨਾ ਸਰੋਂ ਹੋਊਗੀ।
ਮੈਂ ਕਿਹਾ ਵੀ ਆਹ ਰੇਹ ਨਾ ਪਾਓ, ਆਪਦੀ ਖਾਣ ਪੀਣ ਵਾਲੀ ਚੀਜ਼ ਤਾਂ ਜਮਾ ਨਾ ਰੇਹ ਪਾਵੋ।
ਹਾਂ।
ਤੇ ਫਿਰ ਬਿਮਾਰੀਆਂ ਤੇ ਪੈਸੇ ਵੀ ਲੱਗੀ ਜਾਂਦੇ ਨੇ ਹਨਾ, ਵੀ ਪਰ ਐਵੇਂ ਸਾਗ ਵੀ ਉਵੇਂ ਜੇ ਹੁਣ ਸਾਗ ਬਣਾਉਣਾ ਤਾਂ ਉਹ ਵਧੀਆ ਦੇਸੀ ਸਾਗ ਬਣੂ ਆਰਾਮ ਨਾਲ।
ਹਾਂ, ਹਾਂ, ਬਣੂਗਾ, ਵਧੀਆ ਬਣਦਾ।
ਹਾਂ, ਨਾਲ ਤੂੰ ਬਣਾ ਕੇ ਦੇਖੀ ਬਣੇ ਉਹ ਸਾਗ ਚ ਸਵਾਦ ਬਹੁਤ ਬਣੂ ਉਹ ਸਾਗ।
ਹੋਰ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਪਾਲ ਐਡੀ ਕੁ ਕਿਆਰੀਆਂ ਬਣਾ ਕੇ, ਮੈਂ ਕਿਹਾ ਆਪਣੇ ਰਾਮੂ ਤੋਂ, ਮੈਂ ਕਿਹਾ ਰੂੜੀ ਦਾ ਰੇਹ ਖੰਡਿਆ ਕੇ ਬਸ ਉਹ ਖੰਡਿਆ ਦੇ, ਚਾਹੇ ਪੱਤਾ ਪੱਤਾ ਹੀ ਹੋ ਜਾਏ ਗੰਦਲਾਂ ਤਾਂ ਕੋਈ।
ਹਾਂ। ਹੋਰ ਨਾ ਸਾਰਾ ਕੁਝ ਹੋਊ ਭੈਣੇ, ਸਾਰਾ ਕੁਝ ਹੋਊਗਾ ਵਧੀਆ।
ਹਾਂ। ਉਹ
ਤੇ ਆਪਾਂ ਊਈਂ ਜਿਆਦੇ ਦੇ ਮਾਰੇ ਸਿੱਟੀ ਜਾਂਦੇ ਅੱਧੇ ਤਾਂ ਵੀ ਜਿਆਦੇ ਹੋਊ, ਜਿਆਦੇ ਹੋਊ, ਹੋਰ ਪਾ ਦੋ, ਹੋਰ ਪਾ ਦੋ।
ਰੇ ਹਾਂ, ਹੋਰ ਰੇ ਦੇ ਮਾਰੇ ਵੀ ਰੇ ਪਾ ਦੋ, ਹਾਂ ਵੀ ਰੇ ਪਾ ਦੋ।
ਮੈਂ ਵੀ ਇੱਥੇ ਅਮਰੂਦ ਤੇ ਉਹਨਾਂ ਤਰਸੇਮ ਨੂੰ ਕਿਹਾ, ਮੈਂ ਕਿਹਾ ਜੋਤ ਨੂੰ, ਮੈਂ ਕਿਹਾ ਉਹ ਚ ਡਾ- ਯੂਰੀਆ ਘੱਟ ਪਾਈ।
ਹਾਂ। ਹੋਰ।
ਕਣਕ ਮੈਂ ਕਿਹਾ ਆਪਾਂ ਖਾ ਲਾਂਗੇ।
ਖਾ ਲਾਂਗੇ ਹਾਂ।
ਚਾਰ ਪੰਜ ਵਿੱਘੇ ਵਾਹਣਾ, ਉਹ ਕਣਕ ਮੈਂ ਕਿਹਾ ਆਪਾਂ ਘਰੇ ਰੱਖ ਲਾਂਗੇ।
ਕਰਮ ਕੇ ਬੀਜੀ ਸੀ ਬਿਨਾਂ ਰੇਹ ਤੋਂ, ਦੇਖੀ ਜਿਵੇਂ ਉਹ ਨੀ ਹੁੰਦੇ ਆਪਣੇ ਇਹਦੇ ਬਾਜਰੇ ਦੇ ਦਾਣੇ, ਇਹੋ ਜਿਹੀ ਕਣਕ ਹੋਈ ਹੈ।
ਹਾਂ, ਉਹ ਮੇਰੀ ਮੇਰੀ ਹੋ ਗਈ।
ਜਮੀ ਹਾਂ, ਗੋਲ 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 ਕਣਕ।
ਰੋਟੀ ਵੀ ਵਧੀਆ।
ਲੈ।
ਗੋਲ ਗੋਲ ਕਣਕ, ਉਵੇਂ ਪਹਿਲਾਂ ਆਮ ਦਾਣੇ ਵਰਗਾ ਦਾਣਾ ਨਹੀਂ ਹੈਗਾ।
ਫੇਰ ਉਹ ਫਿਰ ਫੁੱਲੀ ਨਹੀਂ ਉਹ।
ਗੋਲ ਗੋਲ, ਹਾਂ, ਗੋਲ ਗੋਲ ਕਣਕ, ਜਿਵੇਂ ਬਾਹ ਹੁੰਦੀ ਆ ਆਪਣੇ ਬਾਜਰੇ ਦੇ ਦਾਣੇ।
ਹਾਂ, ਲੈ ਦੇਖ, ਲੈ ਦੇਖ ਲੈ ਫਿਰ।
ਹੋਰ ਉਹਨੇ ਕੁਛ ਨਹੀਂ ਪਾਇਆ ਨਾ ਸਪਰੇ ਨਾ ਰੇ, ਕੁਛ ਨਹੀਂ ਪਾਇਆ ਉਹਨਾਂ ਨੇ।
ਫੇਰ
ਚੱਲ ਥੋੜੀ ਘੱਟ ਨਿਕਲੇਊਗੀ ਹਨਾ।
ਘੱਟ ਤਾਂ ਨਿਕਲੀ ਸੀ,
ਹਾਂ।
ਤਾਂ ਹੀ ਕਹਿੰਦੇ ਇੰਨਾ ਕਾਟਾ ਲਈ ਫਿਰਦਾ ਹੁੰਦਾ ਜਦੋਂ ਉਹਨਾਂ ਦੇ ਰੋਜੀ ਦੀ ਲੱਗਦੀ ਹੁੰਦੀ ਦੂਜਿਆਂ ਦੇ।
ਹਾਂ ਘੱਟ ਤਾਂ ਨਿਕਲੀ।
ਉਹ ਬਹੂ ਬਾਹਰੇ ਗਈ ਹੋਈ ਤੀ, ਪਰ ਅਰੇ ਰੋਟੀਆਂ ਮੇਰੀਆਂ ਲਾ ਦਿਓ ਭਾਈ ਅੱਜ।
ਕੌਣ?
ਵੱਡਾ ਮੁੰਡਾ ਉਹਨਾਂ ਦਾ, ਜਦੋਂ ਮੈਂ ਰਣਜੀਤ ਕੇ ਜੀਰੀ ਲੱਗਦੀ ਤੀ ਤੇ ਰੋਟੀ ਲੁਹਾ ਲੈਂਦਾ ਤੀ, ਕਹਿੰਦੇ ਇੰਨਾ ਕਾਟਾ ਲਿਆਉਂਦਾ ਹੁੰਦਾ ਤੀ ਪਾ ਕੇ, ਭਈਆ ਮੇਰਾ ਬਿਨਾਂ ਵੇਸ ਰੇਸ ਪਰੇ ਵਾਲਾ।
ਹਾਂ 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 ਹਾਂ। ਹਾਂ ਆਪਦਾ, ਹਾਂ ਫਿਰ ਇਹਨਾਂ ਦਾ ਇਹਨਾਂ ਦਾ ਫਿਰ ਦੂਜੇ ਆਟੇ ਦੀ ਪਾਉਣੀ ਸੀ ਦੂਜੇ ਵਾਲੇ ਆਪ ਉਹ ਖਾਂਦੇ।
ਹਾਂ, ਚੰਗੀ ਗੱਲ ਹੈ, ਊਂ ਤਾਂ ਭੈਣੇ ਭਰ ਤੇ ਲਾਤਾ ਵਾਹਣ ਹਨਾ।
ਹੋਰ।
ਅੱਗੇ ਇੰਨਾ ਕਿੰਨਾ ਕੁ ਪਾਉਂਦੇ ਸੀਗੇ ਆ ਆਪਣਾ ਰੂੜੀ ਦਾ ਰੇਹ ਪਾਉਂਦੇ ਹੁੰਦੇ ਪਹਿਲਾਂ ਹਨਾ, ਕੋਈ ਨਹੀਂ ਸੀ ਇੰਨਾ ਰੇਹ ਪਾਉਂਦਾ ਹੈਗਾ।
ਹੋਰ ਅੱਗੇ ਤਾਂ ਨਹੀਂ ਸੀ ਰੇਹ ਇੰਨਾ ਪੈਂਦਾ। ਹਾਂ, ਰੇਹ ਪੈਂਦਾ ਹੁਣ ਤਾਂ ਬੋਰੀ ਬਹੁਤ ਜ਼ਿਆਦਾ ਪਾਉਣ ਲੱਗ ਗਏ।
ਹੁਣ ਖਾਦ ਬਹੁਤ ਜ਼ਿਆਦਾ ਪਾਉਣ ਲੱਗ ਗਏ ਨਾ, ਜ਼ਹਿਰ ਨਿਰੀ ਆਪਾਂ ਖਾਣ ਲੱਗ ਗਏ।
ਹੋਰ।
ਮਹਿੰਗਾਈ ਪੱਟੀ ਨਹੀਂ ਬੰਨਣ ਦਿੰਦੀ।
ਹਾਂ, ਕੀ ਕਰੀਏ।
ਅਗਲਾ ਬਾਹਾਂ ਲੈ ਲੈਂਦਾ ਠੇਕਿਆਂ ਤੇ ਮਹਿੰਗੇ, ਫਿਰ ਹੋਰ ਕਰੀਆਂ ਨੇ, ਹੋਰ ਕਰੀਆਂ ਨੇ, ਰੇਹ ਪਾ ਦੋ, ਸਪਰੇਅ ਕਰ ਦੋ, ਨਹੀਂ ਦਾਣਾ ਨਹੀਂ ਹੁੰਦਾ ਭੈਣੇ।
ਹਾਂ। ਨਾ, ਨਹੀਂ ਦਾਣਾ ਨਹੀਂ ਹੁੰਦਾ।
ਕਜੀਆ ਤਾਂ ਮਹਿੰਗਾਈ ਦਾ, ਮਹਿੰਗਾਈ ਦਾ ਕਜੀਆ ਬਹੁਤ ਜ਼ਿਆਦਾ।
ਹਾਂ, ਮਹਿੰਗਾਈ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੁਣ।
ਹੋਰ ਕੀ ਕਰੇ ਕੋਈ।
ਕੋਈ ਚੀਜ਼ ਦਾ ਵੀ ਲੈਣ ਦਾ ਨਹੀਂ।
ਹੁਣ ਤਾਂ ਆਪ ਹਫਤਾ ਲੱਗ ਗਿਆ ਵਿਆਹ ਚ ਨਾ।
ਹੋਰ।
ਕਦੇ ਤਾਂ ਲੋਕਾਂ ਨੂੰ ਵਧੀਆ ਵੀ ਲੱਗਦੀ ਆ, ਕਦੇ ਵਧੀਆ ਵੀ ਨਹੀਂ ਲੱਗਦੀ।
ਬਲੂੰਗੜੇ ਨੇ ਬਾਹਲੇ ਬਲੂੰਗੜੇ ਖਾ ਲਿਆ ਇਹਨਾਂ ਤਾਂ।
ਹਾਂ, ਨਿੱਕੀ ਨਿੱਕੀ ਹੈ ਨਾ।
ਨਿਕਲਦੇ ਹੀ ਨੀ ਜਮਾਂ ਜਾਂਦੇ।
ਉਹ ਕੁੱਤੇ ਤੁਹਾਡੀ ਉਹ ਜਵਾਕੜੀ ਜੀ ਜਿਹੜੀ
ਉਹ ਡਰ ਉਹਨੂੰ ਡਰਾਉਂਦੇ ਹੈਗੇ,
ਉਹਦੇ ਤਾਂ ਮੂਹਰੇ ਖੜਦੇ ਨੇ,
ਹਾਂ ਨਹੀਂ ਸੌ
ਹਾਂ ਅੜਦੇ ਹੈਗੇ।
ਅੜ ਕੇ ਖੜਦੇ ਨੇ। ਸਾਡੇ ਤਾਂ ਅੱਜ ਤੇ ਇੱਕ ਦਿਨ ਹੋਰ ਜੇ ਤੈਨੂੰ ਤਮਾਸ਼ੇ ਦਿਖਾਵਾਂ।
ਸੱਚੀ ਬੂ ਮੈਂ ਮਰ ਜਾ। ਤਾਂ ਹੀ ਤਾਂ ਕਹਿੰਦੇ ਨੇ ਕਲਯੁਗ ਆ ਗਿਆ, ਦੇਖ ਲੈ ਨਾ ਬਿੱਲੀ ਅੱਗੇ ਬਲੂੰਗੜੇ ਤੋਂ, ਹੁਣ
ਹਾਂ।
ਹਾਂ, ਡਰਦੇ ਨਹੀਂ ਸੀ।
ਕੁੱਤੇ ਤੇ ਬਿੱਲੀ ਭੈਣੇ ਜਮਾ ਨੀ ਇੱਕ ਦੂਜੇ ਤੋਂ ਡਰਦੇ ਹੈਗੇ।
ਨਾ ਡਰਦੇ ਨੀ।
ਡਰਦੇ ਨਹੀਂ ਹੈਗੇ ਗੇ।
ਹਾਂ, ਆਏ ਇੱਕ ਝੰਡ ਫੈਲਾ ਕੇ ਖੜਦੀ ਆ ਬਿੱਲੀ ਤਾਂ ਕੁੱਤੀ ਮੂਹਰੇ।
ਲੈ।
ਹੋਰ।
ਲੈ।
ਹੋਰ ਜੇ ਅਸੀਂ ਬਿੱਲੀ ਨੂੰ ਕਹਿੰਦੇ ਹਲਾ ਹਲਾ, ਫਿਰ ਬਿੱਲੀ ਮੂਹਰੇ ਭੱਜਦੀ ਆ, ਫਿਰ ਕੁੱਤੀ ਮਗਰ ਭੱਜਦੀ ਆ।
ਹਾਏ ਨਹੀਂ ਡਰਦੀ ਹੈ ਵਿਚਾਰੀ ਉਹ ਤਾਂ।
ਉਹ ਤਾਂ ਡਰਦੀ ਆ,
ਉਹ ਡਰਦੀ ਹੈਗੀ।
ਹਾਏ ਵੇ ਰੱਬਾ, ਉਹੀ ਤਾਂ ਗੱਲ ਹੈ, ਟਾਈਮ ਮਾੜੇ ਆ ਗਏ ਨਾ ਹੁਣ।
ਉਹਦਾ ਝੰਡ ਫੈਲਾ ਕੇ ਖੜ ਜਾਂਦੇ ਬਿੱਲੇ ਤਾਂ। ਆਹ ਬਲੂੰਗੜਾ ਵੀ ਡਰਾ ਲੈਂਦਾ, ਕਿੱਡਾ ਕਾ ਉਹਨੂੰ ਤਾਂ। ਐਂ ਕਰ ਬਿੱਲੀ ਦਾ
ਹਾਏ।
ਲੈ।
ਸਿਖਾਇਆ ਹੋਇਆ ਏ।
ਹਾਏ।
ਭੈਣੇ, ਬਿੱਲੀ ਸਿਖਾਉਂਦੀ ਆ ਇਹਨਾਂ ਨੂੰ ਕੋਠੇ ਤੇ ਚੜ੍ਹਨਾ, ਇਹਨਾਂ ਨੂੰ ਸਿਖਾਉਂਦੀ ਆ ਬਲੂੰਗੜਿਆਂ ਨੂੰ, ਭੱਜਣਾ ਇਹਨਾਂ ਨੂੰ ਸਿਖਾਉਂਦੀ ਆ।
ਅੱਛਾ। ਹਾਂ।
ਹੁਣ ਤਾਂ ਇਹ ਭੱਜ ਲੈਂਦੇ ਨੇ।
ਮੂਹਰੇ ਛਾਲ ਆਪ ਮਾਰਦੀ ਆ, ਫਿਰ ਪਿੱਛੇ ਇਹ ਮਾਰਦੇ ਨੇਗੇ।
ਹਾਂ, ਇਹਨਾਂ ਨੇ ਕਿਹੜਾ ਕਮਾਈ ਖਾਣੀ ਆ।
ਹਾਂ,
ਹਾਂ।
ਹੈਂ, ਇਹ ਮਮਤਾ ਇਹੀ ਜਿਹੀ ਹੁੰਦੀ ਆ।
ਗੱਲ ਸੱਚੀ ਹੈ, ਨਹੀਂ ਹੁੰਦਾ ਹਨਾ। ਹਾਂ।
ਤੇ ਐਂ ਆ ਭੈਣੇ, ਗੱਲਾਂ ਬਾਤਾਂ ਤਾਂ ਆਪਣੀਆਂ ਹੀ ਹੁੰਦੀਆਂ ਨੇ। ਤੇ ਕਿਸੇ ਨੂੰ ਐ
ਉਹ ਛੋਟੀ ਹੈਗੀ, ਛੋਟੀ ਜੀ ਹੈ ਨਾ, ਵਧੀਆ ਲੱਗਦੀ ਹੈ ਮੈਨੂੰ ਤਾਂ ਉਹ।
ਸਾਡੇ ਵੀ ਐਡੀ ਕਿ ਕਤੂਰੀ ਨੂਰੀ, ਸਾਡੀ ਵੀ ਨੂਰੀ ਬਹੁਤ।
ਇਹ ਗੱਦੀ ਛੋਟੇ ਲੱਗਦੇ ਨੇ, ਉਹ ਜੋ ਉੱਥੇ ਤਿਆਰ ਤੀਗਾ ਜਗਤਾਰ ਕੋਲੋਂ ਲਿਆਉਣ ਨੂੰ ਦੇਖਾ।
ਹਾਂ ਸੋ ਹੋਰ ਕਾਲੀ ਜੀ ਉਹ ਵੀ ਥੋੜੀ ਸੋਹਣੀ ਆ ਸੋਹਣੀ।
ਹਾਂ, ਤੇ ਦੋ ਸਮਝਦੇ ਨਹੀਂ ਭੈਣੇ, ਕੁੱਤੇ ਬਿੱਲਿਆਂ ਤੋਂ ਕੀ ਕਰਾਉਣਾ, ਬੰਨੋ ਖੋਲੋ ਉਹਨਾਂ ਨੂੰ, ਫਿਰ
ਹੂੰ।
ਹਾਂ,
ਬਾਹਰ ਉਧਰ ਬਾਹਰਲੇ ਘਰੇ ਲੈ ਕੇ ਜਾਓ ਲੈਟਰਨ ਕਰਾਉਣ ਨੂੰ।
ਹੋਰ ਹੁਣ ਉਰੇ ਪਸ਼ੂ ਕੋਈ ਨਹੀਂ ਰੱਖਦੇ?
ਹੈਂ, ਉਰੇ ਉਦੋਂ ਝੜ ਵੇਲੇ ਗਿੱਲਾ ਥਾਂ ਹੋ ਗਿਆ ਤੇ ਉਧਰ ਲੈ ਗਈ
ਗੇੜਾ ਬੇੜਾ ਵੀ ਨਹੀਂ ਵੱਜਦਾ।
ਹੁਣ ਮੁੜ ਕੇ ਕੋਈ ਨਹੀਂ ਲਿਆਂਦਾ ਇੱਧਰ?
ਲਿਆਂਦੇ ਨੀ ਇੱਧਰ ਅਜੇ।
ਨਾ, ਉਧਰ ਹੀ ਉੱਥੇ ਨੇੜੇ ਗੋਹਾ ਕਹਿੰਦਾ, ਨੇੜੇ ਕੱਖ ਨੇ, ਸੁੱਖ ਪੈ ਰਿਹਾ।
ਫਿਰ ਹਾਂ, ਉਧਰੋਂ ਹੀ ਲਿਆਉਣਾ ਪੈਂਦਾ ਉਸ ਨੂੰ ਸਾਰਾ ਕੁਝ ਇੱਧਰ ਹਨਾ।
ਹਾਂ, ਤੂੜੀ ਤਾਂ ਹੈਗੀ ਇੱਥੇ।
ਰਾਤ ਨੂੰ ਉੱਧਰ ਹੀ ਰਹਿ ਜਾਂਦੇ ਨੇ ਉਹ।
ਹਾਂ, ਤੂੜੀ ਤਾਂ ਹੈਗੀ ਆ ਉਰੇ, ਹਰਾ ਹਰਾ ਲਿਆਉਂਦੇ ਤੇ
ਫਿਰ ਭੈਣੇ ਏਡੀ ਦੂਰ ਰਾਤ ਨੂੰ ਨਿੰਗ
ਜਿੰਦੇ ਅੜਦੇ ਨੇ। ਆਹ ਕੈਮਰਾ ਆਹ ਲੱਗਿਆ, ਉਹ ਲੱਗਿਆ, ਮਾੜੀ ਸੈਂਤ ਨਾਲ ਲਿਆਵੇ ਵੀਹ ਚ ਉੱਤੇ, ਉਹ ਉੱਤੇ ਲੱਗਿਆ ਗਾਂ ਸੜਕ ਤੇ, ਉਧਰ ਉਹ ਵਾਰ ਮੂਹਰੇ ਲੱਗਿਆ।
ਆਹ ਤੇ ਮੋੜ ਤੇ ਲੱਗਿਆ ਇੱਕ ਡੇਰੇ
ਹੱਥ ਨੇ ਮੰਮੀ ਗੇੜਾ
ਕੈਮਰੇ ਲਾ ਲੈ।
ਕੰਨੀ ਨੂੰ ਲੱਗਿਆ, ਇੱਕ ਇੱਧਰ ਨੂੰ।
ਆੜਤੀਆਂ ਵਾਲੇ ਦੇ, ਸਾਡੇ ਇੱਧਰਲੇ ਘਰਦਿਆਂ ਵਾਲੇ
ਹੱਥ ਨੇ ਮੰਮੀ ਗੇੜਾ ਗੂੜਾ ਮਾਰਿਆ ਉਹਨੇ ਇੱਧਰ।
ਗਾਹਾਂ ਪਿੰਟੂ ਦੇ ਲੱਗੇ ਨੇ, ਗਾਹਾਂ ਉਹ ਇੱਧਰ ਆ ਬਨਾਰਸੀ ਕੇ ਲੱਗਿਆ ਕੈਮਰਾ ਸੜਕ
ਡਾਕਟਰ ਦੇ ਲੱਗੇ ਹੋਏ ਨੇ।
ਅੱਛਾ
ਤੇ ਤਾਂ ਪੁਣਿਆ ਪਿਆ ਉਹ ਤਾਂ ਢਾਈ ਤੋਂ ਡੇਰੇ ਤੱਕ, ਉਧਰੋਂ ਡਾਕਟਰ ਦੇ ਲੱਗੇ ਨੇ,
ਅੱਛਾ।
ਬਾਬੇ ਦੇ ਵੀ ਲੱਗੇ ਹੋਏ ਨੇ ਡੇਰੇ ਵਾਲੇ ਦੇ।
ਉਧਰੋਂ ਆ ਪਿੰਟੂ ਦੇ ਲੱਗੇ ਨੇ। ਬਾਹਲੇ ਵੀਹ ਕੈਮਰੇ ਨੇ, ਰੱਬ ਮਾੜੀ ਸੈਂਤ ਨਾ ਲਿਆਵੇ।
ਸਾਡੇ ਵੀ ਲੱਗੇ ਹੋਏ ਨੇ।
ਹਾਂ,
ਜੇ ਤਾਂ ਆ ਗਈ ਮਾੜੀ ਸੈਂਤ ਫੇਰ ਤਾਂ ਸੱਤ ਜਿੰਦੇ ਤੋੜ ਕੇ ਵੀ ਚੋਰ
ਫੇਰ ਤਾਂ ਕੋਈ ਕੈਮਰਾ ਵੀ ਨਹੀਂ ਕੁਛ ਕਰਦਾ।
ਕੈਮਰੇ ਵੀ ਨਹੀਂ ਫਿਰ ਤਾਂ ਕੁਛ ਕਰਦੇ
ਅੰਦਰ ਵੜ,
ਹਾਂ, ਕੈਮਰੇ ਵੀ ਨਹੀਂ ਕੁਛ ਕਰਦੇ ਹੈਗੇ।
ਹੈਗੇ। ਹਾਂ
ਤੇ ਨਹੀਂ ਅਸੀਂ ਉੱਥੇ ਪੈਨੇ ਵੀ ਤਰਸੇਮ ਅੱਧੀ ਰਾਤ ਜਾ ਵੜਦਾ, ਪੈ ਜਾਂਦਾ ਮੰਜਾ ਬਿਸਤਰਾ ਸਭ ਕੁਛ,
ਹਾਂ,
ਹਾਂ।
ਕੋਈ ਡਰ ਨਹੀਂ ਹੈਗਾ ਇੱਥੇ। ਹੁਣ ਇੱਥੇ ਲਿਆਇਆ ਕਰਾਂਗੇ ਡੰਗਰਾਂ ਨੂੰ, ਲੋਟ ਕਰਦੇ ਆ ਬਰਾਂਡਾ ਰਾਤ ਨੂੰ, ਫਿਰ ਸਿਆਲਾਂ 'ਚ ਧਾਰ ਧੂਰ ਚੋਣੀ ਔਖੀ ਆ,
ਸਿਆਲ ਚ ਔਖਾ ਹੋ ਜੂ ਫਿਰ ਤਾਂ।
ਸਿਆਲ ਚ ਹਾਂ।
ਕਿਉਂ ਜਦੋਂ ਜਵਾਕ ਪਾਸੇ ਆਸੇ ਜਾਇਆ ਕਰਨਗੇ, ਵਿਆਹ ਸ਼ਾਦੀ ਹੈ, ਫਿਰ ਮੁਸ਼ਕਲ ਹੋ ਜਾਂਦਾ, ਪਸ਼ੂ ਸੂਗਾ ਜਦੋਂ ਫਿਰ ਕੁੱਤੇ ਚਿੰਬੜਿਆ ਕਰਨਗੇ।
ਹਾਂ
ਹੂੰ ਅੱਖ ਥੱਲੇ ਜਿਹੜੀ ਚੀਜ਼ ਆਪਣੀ ਅੱਖ ਥੱਲੇ ਹੋਊਗੀ ਉਹਦਾ ਫਰਕ ਹੁੰਦਾ ਹੈਂ।
ਹਾਂ, ਹੋਰ ਕੋਲੇ ਪਸ਼ੂਆਂ ਦਾ ਫਰਕ ਆ।
ਤੇ ਮਹਾਰਾਜ ਪਿਆਰ ਬਣਾਈ ਰੱਖੇ ਆਪਣਾ ਆ ਭੈਣ ਨਾਲ ਵੀ, ਇਹ ਵੀ ਮੇਰੀ ਭੈਣ ਹੈ, ਤੂੰ ਮੇਰੀ ਭਰਜਾਈ ਹੈ, ਤੰਦਰੁਸਤੀ ਰੱਖੇ। ਇੱਥੇ ਨਾਲ ਕੁਛ ਨਹੀਂ ਜਾਣਾ, ਹੈਂ, ਕੁਛ ਨਹੀਂ ਜਾਣਾ ਨਾਲ ਕਿਸੇ ਦੇ।
ਮਸਾਂ ਹੀ ਗੇੜਾ ਵੱਜਦਾ ਆਪਣਾ ਵੀ ਉਧਰੋਂ ਉਧਰ ਹੀ ਹਨਾ। ਕੰਮਾਂ ਚੋਂ ਨਿਕਲਣ ਸਾਡੇ ਤਾਂ ਅੱਜ ਫੇਰ ਭੈਣੇ ਉਹ ਬਿੱਡ ਲਾ ਲਿਆ ਡੈਰੀ ਦਾ, ਘਾਟ ਹੋਈ ਲੱਗੇ ਪਏ ਨੇ ਕਰਨ।
ਅੱਛਾ, ਚੱਲ ਵਧੀਆ।
ਹਾਂ, ਉਹ ਸਿਸਟਮ ਹੋਰ ਵਧਾਤਾ ਉਹਨਾਂ ਨੇ, ਵੱਡਾ ਕਰਤਾ ਸਿਸਟਮ।
ਅੱਛਾ, ਚੱਲ ਕੋਈ ਗੱਲ ਨਹੀਂ ਉਹ ਵੀ।
ਇੱਕ ਤਾਂ ਵੱਡਾ ਜਨਰੇਟਰ ਦੇਣਗੇ, ਇੱਕ ਉਹ ਦੁੱਧ ਨਹੀਂ ਸਟੋਰ ਕਰਦੇ ਜਿਹਦੇ ਚ ਉਹ ਆਉਣਗੇ, ਵੱਡੀਆਂ ਮਸ਼ੀਨਾਂ ਹੋਰ।
ਹੂੰ। ਅੱਛਾ, ਉਹ ਵੱਡਾ ਉਹ ਫਰਿੱਜ, ਹਾਂ, ਉਹ 'ਚ ਖਰਾਬ ਨਹੀਂ ਹੁੰਦਾ, ਭਾਵੇਂ ਦੋ ਦਾ ਰੱਖ ਲਾ ਦੁੱਧ।
ਹੁਣ ਸਾਰਾ ਢਾਹ ਕੇ ਹੁਣ ਦੁਬਾਰੇ ਲੈਂਟਰ ਪਊ ਤੇ ਦੋ ਕਮਰਿਆਂ ਦਾ।
ਚੰਗੀ ਗੱਲ ਹੈ ਫਿਰ, ਇਹ ਜਿਹੜੀ ਸਰਕਾਰੀਆਂ ਡਾਇਰੀਆਂ ਨੇ ਚੰਗਾ ਦੁੱਧ ਪੈਂਦਾ, ਚੰਗਾ ਹੀ ਗਾਹਾਂ ਜਾਂਦਾ, ਫਿਰ ਪੈਟਕਾਂ ਵਾਲਿਆਂ ਨੂੰ ਚੰਗਾ ਮਿਲਦਾ।
ਹਾਂ, ਚੰਗਾ ਦੁੱਧ ਪੈਂਦਾ। ਹਾਂ,
ਸਾਡੀ ਡਾਇਰੀ 'ਚ ਬਸ ਤੁਹਾਨੂੰ ਅੱਗੇ ਵੀ ਦੱਸਿਆ, ਸਾਫ ਸੁਥਰਾ ਦੁੱਧ ਜਾਂਦਾ
ਦੁੱਧ ਬਹੁਤ ਸਾਫ ਸੁਥਰਾ ਆਪਣੇ ਡੈਰੀ ਦਾ ਤਾਂ ਕੋਈ ਲਾਂਭਾ ਨਹੀਂ ਆਉਂਦਾ ਹੈਗਾ ਹਨਾ।
ਤੇ ਸਫਾਈ ਵੀ ਸਾਡੇ ਮੁੰਡੇ ਦੀ ਬਾਹਲੀ ਆ ਬਹੁਤ ਜ਼ਿਆਦੇ, ਤੇ ਤਾਂਹੀਓ ਉਹਦਾ ਦੁੱਧ ਵਧੀਆ ਜਾਂਦਾ।
ਹਾਂ, ਅੱਜ ਬਾਹਰਲੇ ਘਰੇ ਨੇ ਗਏ ਆਏ, ਉਹ ਬਣਾਉਂਦੇ ਨੇ ਸ਼ੈੱਡ ਉੱਥੇ, ਹੁਣ ਸਾਰਾ ਦੁਕਾਨ ਦਾ ਸਮਾਨ ਜਾਊਗਾ, ਦੁੱਧ ਉਹਨੇ ਦਿਨ ਉੱਥੇ ਪਊਗਾ ਆਪਣਾ।
ਹੂੰ। ਹਾਂ ਸੁਖਜੀਤ, ਉੱਚਾ ਹੋ ਕੇ ਕਿਸੇ ਨੂੰ ਮਾਨ ਨਹੀਂ ਕਰਨਾ ਚਾਹੀਦਾ ਹਨਾ।
ਹਾਂ, ਉੱਚਾ ਨਾ ਭੈਣੇ, ਮਾਲਕ ਮਹਾਰਾਜ ਮੂਹਰੇ ਹੱਥ ਬੰਨੇ ਵੀ ਨਿਮਰਤਾ ਦੇ ਦੇ ਜਿੰਨੀ ਦਿੱਤੀ ਜਾਵੇ ਹਨਾ।
ਹਾਂ ਹਾਂ, ਹੋਰ ਉੱਚਾ ਕਰਕੇ ਬਿਲਕੁਲ ਕਿਸੇ ਨੂੰ ਮਾਨ ਨਹੀਂ ਕਰਨਾ ਚਾਹੀਦਾ।
ਹੰਕਾਰ ਚ ਕੀ ਕਰਨਾ, ਉਹ ਹੰਕਾਰ ਚ ਬੰਦਾ। ਨਾ ਨਾ ਨਾ। ਹਾਂ,
ਭੈਣ ਭਾਈਆਂ ਦਾ ਪਿਆਰ ਚਾਹੀਦਾ, ਨਾਲ ਕਿਸੇ ਦੇ ਇੱਥੇ ਕੁਛ ਨਹੀਂ ਜਾਂਦਾ।
ਪਿਆਰ ਚਾਹੀਦਾ।
ਜੇ ਕੋਈ ਬਾਹਲਾ ਉੱਚਾ ਹੁੰਦਾ ਤਾਂ ਉਹਨੂੰ ਐ ਹੋ ਜਾਂਦਾ ਵੀ ਮੈਂ ਕਿਸੇ ਤੋਂ ਕੀ ਲੈਣਾ।
ਹਾਂ ਨਾ।
ਦੇਖ ਪੁੱਤ, ਕੋਈ ਕਿੰਨਾ ਹੀ ਵੱਡਾ ਹੋਵੇ ਆਪਦੇ ਘਰੇ ਹੋਊਗਾ ਹਨਾ, ਅ- ਅਗਲੇ ਨੂੰ ਆਪਦੇ ਘਰ ਦਾ ਭਾ।
ਹਾਂ,
ਭੈਣ ਭਾਈਆਂ ਨਾਲ ਹੀ ਵੱਡਾ ਹੁੰਦਾ, ਮਾਇਆ
ਭੈਣ ਭਾਈ ਨਾਲ
ਹਾਂ, ਤੇ
ਨਾਲ ਨਹੀਂ ਵੱਡਾ ਹੁੰਦਾ ਹੁੰਦਾ ਭੈਣ ਭਾਈਆਂ ਨਾਲ ਹੀ ਵੱਡਾ ਹੁੰਦਾ।
ਨਾ।
ਭੈਣ ਭਾਈਆਂ ਨਾਲ ਵੱਡਾ, ਜਿੱਥੇ ਭੈਣ ਭਾਈ ਦਾ ਪਿਆਰ ਹੈ।
ਮਾਇਆ ਤਾਂ ਭਾਵੇਂ ਦੇੜੀਆਂ ਤੱਕ ਪਈ ਰਹੇ ਹੈ ਨਾ,
ਹਾਂ, ਐਂ ਕਹਿੰਦੇ ਮਾਇਆ ਨਾਲ ਨਹੀਂ ਕੋਈ ਵੱਡਾ
ਜਿ
ਜਿਹੜਾ ਆਪਾਂ ਨੂੰ ਪਿਆਰ ਮਿਲਣਾ
ਹੁੰਦਾ।
ਹਾਂ, ਹੋਰ ਜਿੱਥੇ ਭੈਣ ਭਾਈ ਦਾ ਪਿਆਰ ਹੈ ਉੱਥੇ ਸਾਰਾ ਕੁਛ ਹੈ।
ਉਹ ਕਿੱਥੋਂ ਮਿਲੂਗਾ?
ਜਿੱਥੇ ਭੈਣ ਭਾਈ ਦਾ ਪਿਆਰ ਨਹੀਂ ਉੱਥੇ ਕੁਛ ਵੀ ਨਹੀਂ।
ਹਾਂ।
ਵੀ ਭੈਣ ਭਾਈ ਦਾ ਪਿਆਰ ਹੋਵੇ, ਸਤਿਕਾਰ ਹੋਵੇ, ਧਨ ਮਾਇਆ ਕਿਹੜਾ ਨਾਲ ਜਾਊਗੀ, ਪਿਆਰ ਨਾਲ ਜਾਊ, ਹੂੰ ਮੁਹੱਬਤ ਨਾਲ ਜਾਊਗੀ।
ਕੁਛ ਨੀ ਨਾਲ ਜਾਂਦਾ। ਹਾਂ,
ਤੇ ਵਾਹਿਗੁਰੂ ਤੰਦਰੁਸਤੀ ਰੱਖੇ। ਐ ਨਾ ਕਹੇ ਵੀ ਉਹ ਤਾਂ ਮੈਂ ਮੈਂ ਉਹ ਤੋਂ ਕੀ ਲੈਣਾ, ਉਹ ਤਾਂ
ਸਭ ਦੀਆਂ ਚੜ੍ਹਦੀਆਂ ਕਲਾ ਕਰੇ ਵਾਹਿਗੁਰੂ ਜੀ।
ਹਾਂ ਮੰਮੀ, ਮੈਨੂੰ ਕੱਲ ਮਿਲੇ।
ਮੈਥੋਂ ਛੋਟਾ, ਆਪਦੇ ਘਰੇ ਕੋਈ ਛੋਟਾ ਨਹੀਂ।
ਛੋਟਾ ਕੋਈ ਨਹੀਂ ਹੈਗਾ।
ਹਾਂ, ਮੈਂ ਦੇਖੀਆਂ ਸੀ ਤੇਰੀਆਂ ਫੋਟੋਆਂ,
ਹਾਂ, ਇਹ ਤਾਂ ਕੱਲ ਲਿਆਈ
ਅੱਛਾ,
ਬਹੁਤ ਸੋਹਣੇ ਨੇ।
ਆ, ਕੱਲ ਲਿਆਈ ਆ ਨੀਤੂ ਨਾਮ ਇਹ।
ਕੱਲ ਮਿਲੇ ਨੇ ਮੈਡਮ ਗੇਮਾਂ ਜਿੱਤ ਕੇ। ਅੱਛਾ,
ਕੀ ਕੀ ਕਰਿਆ ਸੀ ਤੁਹਾਡੇ ਸਕੂਲ 'ਚ?
ਗੇਮਾਂ ਸੀ ਮੰਮੀ ਨੇ, ਗਿੱਧਾ ਸੀਗਾ।
ਗੇਮਾਂ ਸੀਗੀਆਂ ਕੱਲ ਨਾ।
ਅੱਛਾ।
ਐਨੇ ਕਰੀ ਬੈਠੀ ਆ ਇਕੱਠੇ, ਆਏ ਸਾਲ ਦੋ ਦੋ ਤਿੰਨ ਤਿੰਨ ਲਿਆਉਂਦੀ ਆ।
ਹਾਂ, ਵਧੀਆ ਯਾਦਗਿਰੀ ਸਾਂਭ ਕੇ ਰੱਖਿਆ ਕਰੀਆਂ ਆਪਦੀ, ਹਨਾ।
ਮੈਂ ਸਾਂਭ ਕੇ ਰੱਖੀ ਐ, ਨਹੀਂ ਪਤਾ ਕੋਈ ਨੌਕਰੀ ਚਾਕਰੀ ਤੇ ਕਰਮਾਂ ਚ ਹੋਵੇ, ਫਿਰ ਦੇਖਦੇ ਨੇ ਸਾਰੇ ਵੀ
ਹਾਂ, ਬਥੇਰੀ ਮਿਲ ਜੂ।
ਹਾਂ, ਹੋਰ ਹੋਰ
ਲਿਆ ਸਰਟੀਫਿਕੇਟ ਕੋਈ ਤੇਰਾ ਕੁਛ ਹੋਰ ਆ, ਮੈਡਲ ਮਾਡਲ ਲਿਆ।
ਸਾਰਾ ਕੁਝ ਸਾਂਭ ਕੇ ਰੱਖੀ ਆਪਦਾ।
ਮੈਨੂੰ ਤਾਂ ਕਹਿਣਾ ਨਹੀਂ ਆਉਂਦਾ ਕੁਛ, ਮਾਡਲ ਮੋਡਲ ਪੁੱਠੀ ਗੱਲ ਨਿਕਲਦੀ ਹੈ।
ਮੈਡਲ।
ਤੇ ਚਲ
ਨੀਤੂ ਭਾਈ ਸਾਡੀ ਬਾਹਲੀ ਸਿਆਣੀ ਕੁੜੀ ਆ।
ਮਿਹਨਤ ਕਰਦੇ ਨੇ ਜਵਾਕ ਹਨਾ, ਮਿਹਨਤ ਦਾ ਮੁੱਲ ਰੱਬ ਆਪੇ ਹੀ ਦਿੰਦਾ।
ਨੀਤੂ ਬੋਚ ਬੋਚ ਕੇ ਜੇ ਸਾਰਾ ਕੁਝ ਦੱਸ ਜਾਂਦੀ ਆ। ਹੁਣ ਅਸੀਂ ਜੀ ਆਹ ਕਰਦੇ ਆ, ਹੁਣ ਜੀ ਅਸੀਂ ਆਹ ਕਰਦੇ ਆ।
ਹੋਰ
ਨੀਤੂ ਤਾਂ ਵਾਲੀ ਸਿਆਣੀ ਆ ਗਈ।
ਬਾਹਲੀ ਸਿਆਣੀ ਕੁੜੀ ਆ ਸਾਡੀ।
ਇਹ ਤਾਂ ਉੱਧਰ ਵੀ ਘਰੇ ਜਾਂਦੀਆਂ, ਇਕੱਠੀਆਂ ਖੇਡਦੀਆਂ, ਤੇ ਹੁਣ ਇਹ ਹੋ ਗਈਆਂ ਥੋੜ੍ਹੀਆਂ ਜਿਹੀਆਂ ਵੱਡੀਆਂ। ਹੁਣ ਫਿਰ ਵੀ ਕਹਿ
ਹੋਰ
ਹੁਣ ਘੱਟ ਆਉਂਦੀਆਂ ਨੇ।
ਦਿੰਦੇ ਨੇ ਵੀ ਵੱਡੀਆਂ ਹੁਣ ਹੋ ਗਈਆਂ ਪਿੱਛੇ ਭਾਈ।
ਹਾਂ।
ਕੱਲ ਤਾਂ ਇਹਦਾ ਲਾਲ ਮੂੰਹ, ਥੱਕ ਗਈ ਭੈਣੇ, ਤੇ ਐ ਹੋਇਆ ਪਿਆ ਗੁਲਾਬੀ ਗੁਲਾਬੀ ਬੁਰਾ ਹਾਲ।
ਅੱਛਾ, ਇਧਰੋਂ
ਗਿੱਧਾ ਵੀ ਪਾਇਆ ਸੀ ਫਿਰ?
ਗੋਡੇ ਤੇ ਭੱਜੀ ਜਾਂਦੀ ਡਿੱਗ ਪਈ, ਗੋਡੇ ਤੇ ਸੱਟ ਵੱਜੀ।
ਹਾਂ ਮੰਮੀ, ਗਿੱਧਾ।
ਫਿਰ ਇਸ ਟਾਈਮ ਡਰੈਸ 'ਚ ਹੀ?
ਨਹੀਂ, ਉੱਥੇ ਕੱਪੜੇ ਬਦਲ ਲਏ ਸੀਗੇ, ਫਿਰ ਫੇਰ ਡਰੈਸ ਬਦਲ ਲਈ ਸੀਗੀ।
ਅੱਛਾ, ਫਿਰ ਗਿੱਧੇ ਦੀ ਫੋਟੋਆਂ ਫੋਟੋਆਂ ਨਹੀਂ ਖਿੱਚੀਆਂ?
ਸੂਟ ਲੈ ਕੇ ਗਈਆਂ ਤੇ ਨਾਲ ਕਦੇ ਵਰਦੀ।
ਉਹ ਮੈਡਮ ਭੇਜੂਗੀ ਵੀਡੀਓ।
ਅੱਛਾ।
ਨਹੀਂ ਤਾਂ ਤੇਰੀ ਮੰਮੀ ਹੋਣੀ ਗਏ ਨੇ ਉੱਥੇ ਕੱਲ?
ਨਹੀਂ, ਪੰਜਵੀਂ ਤੱਕ ਸੱਦੇ ਸੀਗੇ ਮੰਮੀ ਡੈਡੀ।
ਅੱਛਾ, ਮੰਮੀ ਦੇ ਵੀ ਰੇਸਾਂ ਲਵਾਈਆਂ ਦੀ ਗੱਲ ਹੈ ਨਾ, ਡੈਡੀਆਂ ਦੇ ਵੀ।
ਹਾਂ, ਮੰਮੀ ਦੀਆਂ ਵੀ ਡੈਡੀ ਦੀਆਂ ਵੀ ਲਵਾਈਆਂ ਸੀਗੀਆਂ।
ਅੱਛਾ,
ਹਾਂ, ਮੈਂ ਵੀ ਦੇਖੀਆਂ ਸੀਗੀਆਂ।
ਅੱਛਾ,
ਫਿਰ ਮੇਰੀ ਨੂੰਹ ਦੇ ਪੁੱਤ ਨੂੰ ਵੀ ਸੱਦਣੇ ਸੀ ਭਾਈ, ਸਾਡੇ ਤਰਸੇਮ ਦੀ ਰੇਸ ਤਾਂ ਜ਼ਰੂਰ ਲਾਉਣੀ ਸੀ।
ਪੰਜ ਪੰਜਵੀਂ ਤੱਕ ਹੀ ਸੀਗੇ ਮੰਮੀ।
ਅੱਛਾ, ਹੋਰ ਆਮ ਦਾ ਮੇਰਾ ਉੱਡ ਲੈਂਦੀ, ਸਾਡਾ ਦੋਤਾ ਮੇਰੇ ਵਰਗਾ ਡਿੱਗ ਪੈਂਦਾ ਮੋਟੂ।
ਅਮਨ ਤਾਂ ਉੱਡ ਲੈਂਦੀ ਬਥੇਰਾ। ਹੋਰ ਹੋਰ ਪਤਲਾ ਬੰਦਾ ਤਾਂ ਉੱਡੀ ਲੈਂਦਾ।
ਹੋਰ।
ਨਹੀਂ ਤਾਂ ਤੇਰੀ ਮੰਮੀ ਤਾਂ ਲੱਗਦੀ ਆ ਵੀ ਗੋਭੀ ਬਣਾਊਗੀ ਹਨਾ।
ਹੋਰ ਫਿਰ ਕਾਸੇ ਦੀ ਮੂੰਗੀ ਤਾਂ ਕੱਲ ਕੁੱਲ ਨੂੰ ਬਣਾ।
ਫੁੱਲ ਵੀ ਬੜਾ ਸੋਹਣਾ ਸਵਾਦ ਬਣ ਜੇ, ਵਧੀਆ ਲਸਣ ਪਾ ਕੇ ਬਣਾਵਾਂਗੇ।
ਵਿੱਚ ਉਹ ਆਲੂ ਜਿਹੇ ਪਾ ਕੇ ਬਣਾ ਲੈਂਦੇ।
ਕੱਲੇ ਬਸ ਆਹ ਫੁੱਲ ਫੁੱਲ ਜਿਹਾ ਕੱਟ ਕੇ ਬਣਾ ਦੇ।
ਆਲੂ ਤਾਂ ਖਾ ਲਈ।
ਦੇਖੀ ਉਹਨਾਂ ਨੇ ਕਿੰਨਾ ਲਸਣ ਛਿੱਲਿਆ ਤੇ ਨਹੀਂ ਪਾਲਕਾਂ ਨੇ ਇੰਨਾ ਲਸਣ ਛਿੱਲ ਕੇ ਹੋਰ ਤਾਂ ਮਾਮਾ ਬੌਲਾ ਤੋਲਾ ਦੇ ਲਸਣ ਛਿੱਲੀ ਗਏ।
ਆਲੂ ਆਲੂ
ਕਿੱਦੇ?
ਇੰਨਾ ਅੱਜ ਇੰਨਾ ਤਾਂ ਅੰਦਰ ਲੈ ਗਏ ਕੱਚਾ ਲਸਣ ਛਿੱਲਿਆ ਹੋਇਆ ਉੱਥੇ ਤੋਲਾ ਮੈਂ ਦੇਖਿਆ ਥਾਲ ਭਰਿਆ।
ਅੱਛਾ, ਸਬਜ਼ੀ 'ਚ ਬੈਠੇ ਤਾਂ ਇਕੱਠੇ ਬਹਿ ਕੇ ਛਿੱਲ ਲੈਂਦੇ ਨਾ, ਜ਼ਿਆਦੇ
ਹਾਂ, ਇਕੱਠੇ ਬੈਠ ਕੇ ਹਾਂ।
ਹਾਂ, ਉਹ ਕੁੜੀ ਨੇ ਸਾਹਮਣੇ ਘਰ ਵਾਲੀ ਨੇ, ਕੁੜੀ ਦੀ ਵਿਚੋਲਣਾ, ਉਹਨੇ ਫਰਿੱਜ ਚ ਲਾਤਾ ਫਿਰ ਸਾਂਭ ਕੇ ਲਿਫਾਫੇ ਚ ਪਾ ਕੇ, ਉਹਨੇ ਖਰਾਬ ਨਹੀਂ ਕਰਿਆ, ਲਿਫਾਫੇ ਚ ਪਾ ਕੇ ਫਰਿੱਜ ਚ ਲਾਤਾ
ਛਿੱਲਿਆ ਜਾਂਦਾ ਹਨਾ। ਅੱਛਾ, ਉਹ ਕੁੜੀ ਦੀ ਵਿਚੋਲਣ ਉਹ
ਉਹਨੇ ਖਰਾ
ਉਹਨੇ।
ਪੇਸਟ ਬਣਾ ਲੈਣ ਉਹਦਾ ਸਾਰੇ ਦਾ
ਉਸ ਤਾਂ ਬਣਾਉਣਗੇ
ਥੋੜਾ ਜਿਹਾ ਚਮਚੇ ਨਾਲ ਪਾ ਲਿਆ ਕਰਨ ਫਿਰ।
ਕੁੱਟ ਕੇ ਹਨਾ, ਪਾ ਲਿਆ ਕਰਨ ਪੇਸਟ
ਹਾਂ,
ਭੈਣੇ, ਥੋੜੀ ਛੋਟੀ ਜਿਹੀ ਉਮਰ ਹੈ ਮੇਰੇ ਭਣੋਈਏ ਦੀ, ਰੋਟੀ ਟੁੱਕ ਬਲਾਈ ਵਧੀਆ ਕਰਿਆ।
ਬਣਾ ਕੇ ਡੱਬੀ 'ਚ।
ਹੁਣ ਤਾਂ ਰੋਟੀ ਟੁੱਕੀ ਆ ਜਾਂਦੀ ਨੇ, ਹੁਣ ਤਾਂ ਰੋਟੀ ਟੁੱਕੀ ਦੇਖਦਾ, ਦੁੱਖ ਨਹੀਂ ਕੋਈ ਦੇਖਦਾ।
ਰੋਟੀ ਟੁੱਕ ਹੀ ਦੇਖਦਾ ਹੁਣ ਤਾਂ ਅਗਲਾ ਮਨ ਕੋਲ ਨਿਕਲ ਜਾਂਦਾ ਹੈਗਾ।
ਹਾਂ, ਥਾਲਾਂ 'ਚ ਨਹੀਂ ਬੂੰਦੀ ਪਾਈ ਉਹਨਾਂ ਨੇ, ਗਲਾਸਾਂ 'ਚ ਪਾਈ ਸਭ ਨੂੰ।
ਹਾਂ, ਗਲਾਸਾਂ 'ਚ ਪਾ ਕੇ ਦਿੱਤੀ ਆ ਵੀ।
ਕਿਸੇ ਨੂੰ ਨੀ ਥਾਲ 'ਚ ਤਾਂ ਪਾਈ, ਗਲਾਸਾਂ 'ਚ ਪਾਈ।
ਲੈ ਵੀ ਉਹ ਥਾਲਾਂ 'ਚ ਤਾਂ ਨਾ ਖਾਧੀ ਜਾਂਦੀ ਹੈ, ਵਧੀਆ ਗੱਲ ਲੱਗੀ
ਨਾ ਖੱਟੀ ਨਾ ਖੁੱਟੀ
ਹੁਣ ਤਾਂ ਅਗਲਾ
ਮੈਨੂੰ ਤਾਂ ਉਹਨਾਂ
ਭੋਰਾ, ਨਾ ਖੱਟੀ ਨਾ ਖੁੱਟੀ ਜਮੀ ਨਹੀਂ ਸੀ ਖੱਟੀ ਖੁੱਟੀ, ਦੁੱਧ
ਮਰਿਆ ਨੂੰ ਨਹੀਂ ਦੇਖਦਾ ਵੀ ਕੋਈ ਮਰਿਆ।
ਹਾਂ, ਦੇਖ ਲੈ ਕਿੰਨਾ ਟੇਸਟ ਵਧੀਆ ਸੀ।
ਵਰਗੀ ਪਈ ਸੀ, ਦੁੱਧ ਵਰਗੀ ਪਈ ਸੀ।
ਹਾਂ, ਮੇਰਾ ਉਹਦੀ ਜਵਾਈ ਹੋਊ।
ਹੈਂ, ਹੋਰ ਨਹੀਂ ਖੱਟੀ ਖੁੱਟੀ ਸੀ।
ਦੋ ਭੈਣਾਂ ਨੇ ਉੱਥੇ ਤਲਾਵੇ ਤੇ ਦੋ ਨੇ ਗੀਆਂ ਨਾ।
ਹਾਂ, ਹੋਰ ਦੋ ਭੈਣਾਂ ਨੇ ਹੋਰ। ਨਹੀਂ, ਮੈਂ ਤਾਂ ਹੈਰਾਨ ਦੀ ਗੱਲ ਤਾਂ ਐਂ ਕਹਿਨੀ ਆ
ਮਾੜਾ ਕੰਮ ਹੀ ਹੋ ਗਿਆ ਵਿਚਾਰੇ ਦੇ ਹਨਾ।
ਬੰਦ ਕਰ ਦੇ।
ਵੀ ਤਿੰਨੇ ਸਾਡੂ ਐਸੇ ਰੁੱਤ 'ਚ, ਆਹੀ ਤਰੀਕ 'ਚ, ਆਹੀ ਮਹੀਨੇ 'ਚ, ਇਹੀ ਬਥਿਆ ਮਗਰ ਮੂਹਰੇ ਬਾਰੀ ਨਾਲ, ਪਹਿਲਾਂ ਵੱਡਾ, ਫਿਰ ਵਿਚਾਲੜਾ, ਫਿਰ ਛੋਟਾ।
ਹਾਂ ਹਾਂ। ਬਾਰੀ ਹਾਂ। ਹਾਂ, ਇੱਕ ਉਸ ਚ ਆ।
ਹੈਂ, ਦੇਖ ਪ੍ਰਮਾਤਮਾ ਦਾ ਹੁਕਮ ਇਹ ਵੀ।
ਹਮ ਤੇਰੇ ਪੈਰ ਸੁੱਜਿਆ ਹੋਇਆ ਹੈਗਾ।
ਨਹੀਂ, ਇਹ ਮੇਰੇ ਆਹ ਵੱਜੀ ਹੋਈ ਹੈ ਮਸ਼ੀਨ।
ਅੱਛਾ।
ਇਹ ਰਕਾਬੀ ਰਕੂਬੀ ਨਾ ਹੋ ਜਾਂਦੇ ਨੇ ਹਨਾ।
ਨਹੀਂ ਨਹੀਂ, ਮਸ਼ੀਨ ਵੱਜੀ ਹੋਈ ਹੈ ਇਹ ਕੱਪੜੇ ਧੋਣ ਵਾਲੀ।
ਅੱਛਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਆ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰਾ। ਜੋ ਟਾਈਮ ਹੈ ਜੀ, ਤਕਰੀਬਨ ਤਿੰਨ ਵੱਜ ਚੁੱਕੇ ਨੇ, ਦੋ ਵੱਜ ਕੇ ਅਠਤਾਲੀ ਮਿੰਟ ਹੋ ਗਏ ਨੇ ਜੀ। ਪਹਿਲਾਂ ਨੀਤੂ ਬਲੌਗ ਬਣਾ ਰਹੀ ਸੀ ਤੇ ਹੁਣ ਮੈਂ ਆਇਆ ਸੀਗਾ। ਪਹਿਲਾਂ ਕਿਉਂ ਸਵੇਰੇ ਅੱਜ ਮਾਸੜ ਜੀ ਦੇ ਫੁੱਲ ਸੀ, ਫੁੱਲ ਪਾਇਆ, ਮਤਲਬ ਕਿ ਉੱਥੇ ਫੁੱਲਾਂ ਤੋਂ ਜਾ ਕੇ ਆ ਕੇ ਜਗਾ ਕੇ, ਫਿਰ ਇਹਨੇ ਸਾਡੀ ਮਾਮੀ ਗਈ ਸੀ ਨਾਲ, ਫਿਰ ਉਹ ਆ ਕੇ ਘਰੇ ਗੱਲਾਂ ਬਾਤਾਂ ਪੈ ਗਏ। ਤੇ ਹੁਣ ਬੀਬੀ ਮਿਰਚਾਂ ਅਚਾਰ ਪਾ ਰਹੀ ਹੈਗੀ। ਮਿਰਚਾਂ ਲਿਆਂਦੀਆਂ ਪਈਆਂ ਨੇ ਕਈ ਦਿਨਾਂ ਦੀਆਂ। ਦਵਿੰਦਰ ਜੋਤ ਇਹ ਚੀਜ਼ਾਂ ਸ਼ੌਕੀਨ ਬਾਹਲਾ ਮਿਰਚਾਂ ਮੁਰਚਾਂ ਦਾ। ਬੀਬੀ ਥੋੜੇ ਜਿਹੇ ਔਲੇ ਵੀ ਤੋੜ ਲਿਆਉਂਦੇ, ਵਿੱਚ ਹੀ ਛੱਡ ਬਾਗ ਦੀ ਹੈ।
ਕੋਈ ਨਾ, ਪਏ ਹੋਣਗੇ, ਪਾਏ ਹੋਏ ਹਲੇ ਤਾਂ ਡੱਬੇ 'ਚ ਪਾਏ ਨੇ, ਫਿਰ ਹੋਰ ਪਾ ਦਿਓ।
ਤੋੜ ਲਿਆ ਮੈਂ ਨਹੀਂ, ਉਹ ਕਰੜੇ ਬਾਹਲੇ ਨੇ ਜੀ, ਆਹ ਤੋੜੋ ਖਾਧੇ ਜਾਂਦੇ ਨੇ।
ਕੱਢ ਲਏ, ਬਾਲ ਕੇ ਪਾਵਾਂਗੇ ਫਿਰ,
ਤੇ ਜੀ ਔਲੇ ਆਪਣੇ ਘਰ ਦੇ ਨੇ ਜੀ। ਜਦੋਂ ਘਰ ਦੀ ਚੀਜ਼ ਹੋ ਜੇ ਫਿਰ ਦੇਖ ਲਓ ਮੁੱਲ ਲੈ ਲੈ ਖਾਂਦੇ ਆ। ਹੁਣ ਆਪਦੇ ਘਰ ਦੇ ਵੀ ਘਰ ਹੀ ਲੱਗੇ ਪਏ ਨੇ ਔਲੇ ਹਨਾ। ਤੇ
ਤਾਜ਼ੀਆਂ ਮਿਰਚਾਂ ਦਾ ਅਚਾਰ ਪਾਵਾਂਗੇ ਆਪਾਂ।
ਬੀਬੀ ਨੂੰ ਐਂ ਗੱਲਾਂ ਕਰੀ ਜਾਂਦੇ ਮੈਂ, ਬੀਬੀ ਦੁਨੀਆ ਲੱਖ ਸੋਹਣੀ ਫਿਰਦੀ ਆ, ਪਤਾ ਨਹੀਂ ਮੈਨੂੰ ਤਾਂ ਤੂੰ ਹੀ ਸੋਹਣੀ ਹੁਣ ਲੱਗਦੀ ਆ। ਆਪਦਾ ਮਾਂ ਪਿਓ, ਆਪਦੇ ਬੱਚੇ, ਆਪਦੇ ਘਰ ਵਾਲੀ, ਆਪਦਾ ਪਰਿਵਾਰ ਹੀ ਸੋਹਣਾ ਲੱਗਦਾ ਬੰਦੇ ਨੂੰ ਹਨਾ ਜੀ। ਦੂਜੀ ਦੁਨੀਆ ਤਾਂ ਐਂ ਲੱਗਦੀ ਆ ਮੈਂ ਕੋਈ ਉਹ ਮਰਜ਼ੀ ਆ ਕੁਛ।
ਤੇ ਆਪੋ ਆਪਦਾ ਸਾਰਿਆਂ ਨੂੰ ਸੋਹਣਾ ਲੱਗਦਾ, ਚਾਹੇ ਕਿ ਜਿਵੇਂ ਕਹਿੰਦੇ ਹੁੰਦੇ ਨੇ ਸਿਆਣਿਆਂ ਦੀ ਕਹਾਵਤ ਹੈ, ਰਾਜੇ ਨੂੰ ਤਾਂ ਰਾਜ ਪਿਆਰਾ, ਕਾਣੇ ਨੂੰ ਕਾਣ ਪਿਆਰਾ।
ਹਾਂ ਹੂੰ
ਜਿਹਦਾ ਕਾਣਾ ਹੋਊ ਕੋਈ ਕਾਣੇ ਦਾ ਵੀ ਪਿਆਰਾ ਹੋਊ ਆਪਦੇ ਦਾ।
ਹੂੰ।
ਆਪੋ ਆਪਦੇ ਸਾਰਿਆਂ ਨੂੰ ਪਿਆਰੇ ਨੇ, ਗੋਰੇ ਨੇ ਚਾਹੇ ਕਾਲੇ,
ਨਹੀਂ ਤੂੰ ਬੁਰਸ਼ ਤੇਰਾ ਨਵਾਂ ਹੁਣੀ ਚੱਕ ਪੁੱਤ, ਉਹ ਤੇਰੀ ਮੰਮਾ ਤੋਂ ਫੜ ਲੈ।
ਚਾਹੇ ਗੋਰੇ ਨੇ ਚਾਹੇ ਕਾਲੇ। ਉਹ ਪੇਟ ਚੋਂ ਨਿਕਲਿਆ ਹੋਊ ਨਾ।
ਪੇਸਟ ਜਾਂ ਦੋ ਪੇਸਟਾਂ ਨੇ ਉਹ 'ਚ ਬੁਰਸ਼।
ਵੇਖ ਲਾ ਚੀਜ਼ਾਂ ਕਦੇ ਕੁਛ ਮੁੱਕ ਗਿਆ, ਕਦੇ ਕੁਛ ਹਨਾ, ਰੋਜ਼ ਹੀ।
ਸੁਰਖੀ ਮੁੱਕ ਗਿਆ, ਪਾਊਡਰ ਮੁੱਕ ਗਿਆ, ਮੁੱਕ ਗਿਆ ਬੇ ਪਰਫਿਊਮ, ਢੋਲਣਾ ਨਾ ਬਣਵੇ ਨਾ ਬਣ ਇੰਨਾ ਸੂਮ ਗਾਣੇ ਲਿਆਏ ਤੀ।
ਹਾਂ, ਹੋਰ
ਕੱਲ ਸਾਬਣਾ ਲਿਆਇਆ, ਸ਼ੈਂਪੂ ਲਿਆਇਆ, ਟੂਥਪੇਸਟ ਲਿਆਇਆ ਤੇ ਪਰੌਂਠਿਆਂ ਵਾਸਤੇ ਰਿਫਾਇੰਡ ਲਿਆਇਆ। ਕੱਲ੍ਹ ਵਾਲੀ ਵੀਡੀਓ 'ਚ ਦੇਖਿਆ ਹੁਣ ਇੰਨਾ ਸਮਾਨ ਲਿਆ ਦੀ ਦੋ ਤਿੰਨ ਹਜ਼ਾਰ ਦਾ, ਮਹਿੰਗਾ ਸਮਾਨ ਸੀ ਸਾਰਾ, ਸਾਬਣਾ ਸੁਬਣਾ ਮਹਿੰਗੀਆਂ ਸੀ। ਤੇ ਹੁਣ ਨੀਤੂ ਸਾਂਭ ਕੇ ਆਉਂਦੀ ਹੈਗੀ।
ਮੌਜ ਕਰਾਂਗੇ ਹੁਣ ਫਿਰ।
ਹਾਂ, ਵਧੀਆ ਬੁਰਸ਼ ਪੁੱਤ, ਚ ਓਰੀਜਨਲ ਬੁਰਸ਼ ਹੈਗਾ।
ਤੇ ਜਿੰਮੀ ਵੀ ਫਿਰਦੀ ਹੈ, ਉਹ ਜਗਤਾਰ ਵੀ ਜਿੰਮੀ ਧਰੀ ਬੈਠਾ ਕੁੱਤੀ ਦਾ ਨਾਮ।
ਅੱਛਾ।
ਹਾਂ।
ਹੈ ਜਿਮੀ।
ਕਹਿੰਦਾ ਇੱਕ ਜਿੰਮੀ ਸਾਡੇ ਮਰ ਗਈ, ਮੈਂ ਸਾਡੇ ਵੀ ਜਿੰਮੀ ਹੋਈ ਹੈ।
ਹਾਂ, ਹੈ ਜਿਮੀ।
ਉਹ ਬਾਗੀ ਨਹੀਂ ਤੂੰ ਮਗਰ।
ਤੂੰ ਮੈਂ ਦਿਲ ਰੋਂਗੜਾ ਹੋਊਗਾ।
ਤੇ ਆਪਾਂ ਗੱਲ ਕਰਦੇ ਸੀ ਜੀ ਵੀ ਆ ਹਨਾ, ਹਰੇਕ ਨੂੰ ਬੀਬੀ ਕਹਿੰਦੀ ਮੈਂ ਕਾਣੀ ਮਕਾਨ ਤੇ ਆਪਦਾ ਪਰਿਵਾਰ ਤੇ ਘੱਟ ਸੋਹਣਾ ਹੈ, ਆਪਦਾ ਕੁੜੀ ਹੈ, ਮੁੰਡਾ, ਘਰ ਵਾਲੀ ਆ ਦੀ ਮਾਂ, ਸਭ ਨੂੰ ਹਰੇਕ ਨੂੰ ਆਪਦਾ ਪਰਿਵਾਰ ਪਿਆਰਾ ਹੁੰਦਾ। ਵੱਡੀ ਗੱਲ ਨਾ ਆਪਦੇ ਦਾ ਮੈਸਾਂ ਦਾ ਵੀ ਮੋਹ ਆਉਂਦਾ, ਬਗਾਨੀ ਮੈਸਾਂ ਕਹਿੰਦਾ ਕੋਲਾ, ਆਪਦੇ ਦਾ ਪਸ਼ੂ ਵੀ ਚੰਗੇ ਲੱਗਦੇ ਨੇ, ਕੱਟੀਆਂ ਝੋਟੀਆਂ, ਉਹਨਾਂ ਦਾ ਹੀ ਪਿਆਰ ਆਉਂਦਾ, ਇਹਨਾਂ ਗੱਲਾਂ ਹੀ ਛੱਡ ਦੇ। ਆਪਦੇ ਦਾ ਕੁੱਤਾ ਜਾਨਵਰ ਇਹਦਾ ਹੀ ਪਿਆਰ ਆਊ। ਇੱਕ ਟਾਈਮ ਇਹਦਾ ਵੀ ਹੱਥ ਲੱਗ ਜੇ ਕੋਈ ਹਲਕਤ ਨਹੀਂ ਆਉਂਦੀ। ਤੇ ਕਰਦੇ ਹਾਂ ਗੱਲਾਂ ਬਾਤਾਂ, ਤੁਹਾਨੂੰ ਮਿਲਦੇ ਰਹਾਂਗੇ। ਬਲੌਗ ਖਾਸਾ ਲੰਮਾ ਬਣਾਵਾਂਗੇ ਅੱਜ, ਵੀਹ ਬਾਈ ਮਿੰਟਾਂ ਦਾ ਬਲੌਗ, ਸਾਰੀ ਦੇਖਣ ਵਾਲਾ ਉਹ ਦੇਖਿਓ ਸਾਰਾ। ਮਿਲਦੇ ਹਾਂ ਜੀ ਅੱਗੇ।
ਤੇ ਦੇਖੋ ਜੀ, ਅੱਜ ਆਪਾਂ ਬਣਾਈ ਹੈਗੀ ਆਲੂ ਗੋਭੀ ਦੀ ਸਬਜ਼ੀ। ਤੇ ਚਲੋ ਇਹ ਵੀ ਸਵਾਦ ਲੱਗਦੀ ਆ ਕਦੇ ਕਦੇ। ਟਾਈਮ ਹੋ ਗਿਆ ਜੀ, ਸਾਢੇ ਛੇ ਹੋ ਗਏ ਨੇਗੇ ਤੇ ਮੰਮਾ ਲੱਗ ਗਈ ਆ ਰੋਟੀ। ਕਿੰਨੀ ਕੁ ਰੋਟੀ ਲਾ ਲਈ ਮੰਮੀ? ਲੱਗੇ ਹੋ?
ਲੱਗੀ ਆ।
ਅੱਛਾ, ਤੇ ਸਾਢੇ ਛੇ ਹੋ ਗਏ ਜੀ, ਬਸ ਨਹੀਂ ਪੈ ਜਾਂਗੇ ਨਹਾ ਧੋ ਕੇ।
ਲੈ ਪੁੱਤ, ਤੇ ਬਿੰਦ ਝੱਟ ਪੱਲੀਆਂ ਤੇ ਆਪਾਂ ਹੁਣ ਸਮਾਂ ਲਾ ਲੈਣਾ। ਤੁਹਾਨੂੰ ਪਤਾ ਹੁਣ ਠੰਡ ਦਾ ਦੌਰ ਹੋ ਗਿਆ ਸ਼ੁਰੂ, ਤੇ ਡੰਗਰਾਂ ਨੂੰ ਲਾਵਾਂਗੇ ਆਪਾਂ ਪੱਲੀਆਂ, ਤੇ ਦਿਨ ਭਰ ਦਾ ਬਲੌਗ ਬਣੀ ਜਾਂਦਾ। ਤੇ ਹੁਣ ਆਪਾਂ ਵੀਡੀਓ the and ਕਰਦੇ ਹਾਂ ਪੁੱਤ। ਵੀਡੀਓ ਨੂੰ ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਤੇ ਵੀਡੀਓ ਦੇਖਣ ਲਈ ਸਾਰੇ ਮੇਰੇ ਧੀਆਂ ਪੁੱਤਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਧੰਨਵਾਦ ਜੀ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ।
ਹਾਂ, ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਬਾਏ।